ਜ਼ਿਲ੍ਹਾ ਕਪੂਰਥਲਾ ਵਿੱਚ ਟ੍ਰੈਫਿਕ ਦੀ ਸਮੱਸਿਆ ਵੱਧਦੀ ਜਾ ਰਹੀ ਹੈ। ਕਪੂਰਥਲਾ ਦੇ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ 500 ਤੋਂ 1000 ਰੁਪਏ ਤੱਕ ਲੈ ਕੇ ਨਾਜਾਇਜ਼ ਤੌਰ ਤੇ ਦੁਕਾਨਾਂ ਤੇ ਕਬਜ਼ਾ ਕਰ ਲੈਂਦੇ ਨੇ ਅਤੇ ਖਾਸ ਤੌਰ ਤੇ ਸੰਡੇ ਬਾਜ਼ਾਰ ਲਗਾਉਣ ਕਾਰਨ ਆਉਣ ਜਾਣ ਵਾਲੇ ਲੋਕਾਂ ਦਾ ਰਾਹ ਰੁਕ ਜਾਂਦਾ ਹੈ। ਨਗਰ ਨਿਗਮ ਕਮਿਸ਼ਨਰ ਅਨੂਪ ਕਲੇਰ ਵੱਲੋਂ ਪਿਛਲੇ ਦਿਨੀ ਨਾਜਾਇਜ਼ ਕਬਜ਼ਿਆਂ ਕਾਰਨ ਸੜਕ ਨੂੰ ਜੋੜਨ ਵਿੱਚ ਹੋ ਰਹੀ ਦੇਰੀ ਦੇ ਮਾਮਲੇ 'ਚ ਲਗਾਤਾਰ ਆ ਰਹੀਆਂ ਸ਼ਿਕਾਇਤਾਂ ਤੋਂ ਬਾਅਦ ਨਗਰ ਨਿਗਮ ਵਿਭਾਗ ਦੇ ਅਧਿਕਾਰੀਆਂ ਵੱਲੋਂ ਦੁਕਾਨਦਾਰਾਂ ਨੂੰ ਕਈ ਵਾਰ ਚੇਤਾਵਨੀਆਂ ਦੇਣ ਤੋਂ ਬਾਅਦ ਉਹਨਾਂ ਦੀਆਂ ਦੁਕਾਨਾਂ ਦੇ ਬਾਹਰ ਨਾਜਾਇਜ਼ ਤੌਰ ਤੇ ਬੋਰਡ ਲਗਾਏ ਜਾ ਰਹੇ ਨੇ। ਕਾਰਪੋਰੇਸ਼ਨ ਕਪੂਰਥਲਾ ਦੇ ਅਧਿਕਾਰੀਆਂ ਵੱਲੋਂ ਦੁਕਾਨਾਂ ਦੇ ਬਾਹਰ ਲਗਾਈ ਗਈ ਫੜੀ ਨੂੰ ਹਟਾਉਣ ਦੇ ਲਈ ਪੁਲਿਸ ਮੁਲਾਜ਼ਮਾਂ ਦੇ ਨਾਲ-ਨਾਲ ਕਾਰਪੋਰੇਸ਼ਨ ਤੇ ਅਧਿਕਾਰੀ ਕਰਮਚਾਰੀ ਟਰੈਕਟਰ ਟਰਾਲੀਆਂ ਸਮੇਤ ਕਾਰਵਾਈ ਕਰਦੇ ਨਜ਼ਰ ਆਏ। ਨਿਗਮ ਵਿਭਾਗ ਦੀ ਟਰੈਕਟਰ ਟਰਾਲੀ ਤੋਂ ਬਾਅਦ ਦੁਕਾਨਾਂ 'ਚ ਹਫੜਾ ਤਫਰੀ ਮਚ ਗਈ। ਵੀਐਸਸੀ ਵਿਭਾਗ ਕਪੂਰਥਲਾ ਦੇ ਅਧਿਕਾਰੀ ਭਜਨ ਸਿੰਘ ਨੇ ਦੱਸਿਆ ਕਿ ਉਹ ਦੁਕਾਨਾਂ ਦੇ ਬਾਹਰ ਕੀਤੇ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣ ਦੇ ਲਈ ਪਹਿਲਾਂ ਵੀ ਕਈ ਵਾਰ ਚੇਤਾਵਨੀ ਦੇ ਚੁੱਕੇ ਨੇ। ਇਸ ਤੋਂ ਬਾਅਦ ਨਿਗਮ ਵਿਭਾਗ ਨੇ ਕਾਰਵਾਈ ਕੀਤੀ ਹੈ। ਛੇਤੀ ਹੀ ਐਤਵਾਰ ਵਾਲੇ ਦਿਨ ਦੁਕਾਨਾਂ ਦੇ ਬਾਹਰ 3 ਫੁੱਟ ਦੀ ਜਗ੍ਹਾ ਦਿੱਤੀ ਗਈ ਹੈ।
ਇਹਨਾਂ ਨੂੰ ਸਾਨੂੰ ਜਗ੍ਹਾ ਦਿੱਤੀ ਗਈ 3 ਫੁੱਟ, ਅਸੀਂ 3 ਫੁੱਟ ਦੇ ਵਿੱਚ ਰਹੀਦਾ, ਪਰ ਕਈ ਵਿੱਚ ਬੰਦੇ ਇਦਾਂ ਦੇ ਹੁੰਦੇ ਆ ਕਿ ਜਿਹੜੇ ਸੋਚਦੇ ਆ ਕਿ ਸਾਡੇ ਕੋਲ ਗਾਹਕ ਜ਼ਿਆਦਾ ਆਉਣ, ਉਹ ਗਾਂਹ ਗਾਂਹ ਲੈ ਜਾਂਦੇ, ਉਹਦੇ ਕਰਕੇ ਸਾਰਿਆਂ ਨੂੰ ਦਿੱਕਤ ਆਉਂਦੀ ਹੈ। ਤੇ ਅਸੀਂ ਆਪਣੀ ਆਹੀ ਕਹਿਣਾ ਸਾਰਿਆਂ ਨੂੰ ਕਿ ਜਗ੍ਹਾ ਜਿੰਨੀ 3 ਫੁੱਟ ਕਹਿ ਤੀ ਓਨਾ ਰਹੋ, ਕਿਉਂਕਿ ਜੇ ਰੋਟੀ ਮਿਲਦੀ ਵੀ ਤਾਂ ਆਰਾਮ ਨਾਲ ਖਾਓ, ਫਾਇਦਾ ਕੀ ਹੈ ਗਾਂਹ ਗਾਂਹ ਜਾ ਕੇ। ਫਿਰ ਇੱਕ ਗੱਲ ਦੱਸਦਾ, ਜਦੋਂ ਗਾਂਹ ਲੱਗ ਜਾਂਦੀ ਹੈ, ਕਸਟਮਰ ਆਂਦਾ, ਸਕੂਟਰੀ ਉਹਨਾਂ ਦੀ ਸੜਕ ਤੇ ਲੱਗਦੀ ਹੈ ਤੇ ਜਿਹੜੀ ਐਂਬੂਲੈਂਸ ਵਗੈਰਾ ਜਾਂ ਗੱਡੀਆਂ ਨਿਕਲਦੀਆਂ ਉਹਨਾਂ ਨੂੰ ਪ੍ਰੋਬਲਮ ਹੁੰਦੀ ਆ, ਉਸ ਕਰਕੇ ਰਸ਼ ਵੱਧ ਜਾਂਦਾ। ਅਸੀਂ ਆਹੀ ਕਹਿੰਦੇ ਆ ਕਿ ਜਗ੍ਹਾ ਤੋਂ ਪਿੱਛੇ ਲਾਓ ਤੇ ਸਹੀ ਜਿਹੜਾ ਕੰਮ ਰਹੇਗਾ ਤਾਂ ਵਧੀਆ।
ਗੱਲ ਤਾਂ ਤੁਹਾਡੀ ਬਿਲਕੁਲ ਠੀਕ ਹੈ, ਕਿਉਂਕਿ ਜੇ ਇਹ ਜਿਸ ਜਗ੍ਹਾ ਤੇ ਖੜੇ ਹੋ, ਇਹ ਭਗਤ ਸਿੰਘ ਚੌਂਕ ਆ, ਇੱਥੇ ਐਤਵਾਰ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ।
ਅਸੀਂ ਆਪ ਕਹਿੰਦੇ ਆ ਜੀ, ਜਿੰਨੀ ਜਗ੍ਹਾ ਇੱਕ ਮੰਜਾ ਕਹਿ ਤਾ ਇੱਕ ਮੰਜਾ ਲਾ ਲਓ, ਗਾਹਕ ਨੇ ਆਣਾ, ਰੱਬ ਨੇ ਜੋ ਦੇਣਾ ਉਹ ਦੇ ਹੀ ਦੇਣਾ ਹੈ। ਉਹ ਆਹ ਨਹੀਂ ਹੈ ਕਿ ਆਪਾਂ ਸੜਕ ਤੇ ਆ ਕੇ ਕਰੀਏ ਤੇ ਦੂਸਰਿਆਂ ਦਾ ਕੰਮ ਵੀ ਖਰਾਬ ਕਰੀਏ।
ਪਰ ਇਹਦੇ ਵਿੱਚ ਤੁਸੀਂ ਮੰਨਦੇ ਹੋ ਕਿ ਜਿਹੜੇ ਦੁਕਾਨਦਾਰ ਆ ਉਹ ਵੀ ਗਲਤ ਨੇ ਜਿਹੜੇ ਇੱਥੇ?
ਹੈਗੇ ਜੀ, ਇਹਦੇ 'ਚ ਸਰ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ, ਕੋਈ ਬੰਦੇ ਇਦਾਂ ਦੇ ਹੈਗੇ ਆ ਕਿ ਸਾਡੇ ਕੋਲ ਗਾਹਕ ਜ਼ਿਆਦਾ ਆਉਣ ਤੇ ਰੋਡ ਤੇ ਜਾਂਦੇ ਆ ਜੀ, ਦੁਕਾਨਦਾਰ ਖੁਦ ਜਾਂਦੇ। ਸਾਡੀ ਤਾਂ ਚਲੋ ਗੱਲ ਅਲੱਗ ਹੈ, ਸਾਡੇ ਕੋਲ ਦੁਕਾਨਾਂ ਨਹੀਂ ਆ। ਕੋਈ ਬੰਦੇ ਇਦਾਂ ਦੇ ਵੀ ਆ ਜਿਹੜੇ 70,000 ਰੁਪਏ ਕਿਰਾਇਆ ਦਿੰਦੇ, ਸਾਡੇ ਕੋਲ ਨਹੀਂ 70,000 ਕਿਰਾਇਆ। ਅਸੀਂ ਤਾਂ ਵੀ ਜਿਹੜੇ ਖਰਚਦੇ ਆ ਸਰ ਉਹ ਨੋਰਮਲ।
ਤੇ ਹੁਣ ਤੁਸੀਂ ਨਿਰਧਾਰਤ ਕਿੰਨੀ ਜਗ੍ਹਾ ਕੀਤੀ ਆ?
ਸਰ 3 ਫੁੱਟ ਇੱਕ ਮੰਜੇ ਦੀ ਜਗ੍ਹਾ, ਇੱਕ ਮੰਜੇ ਲਾਵਾਂਗੇ ਵੱਧ ਨੂੰ।
ਅਸੀਂ ਇਹਨਾਂ ਨੂੰ ਪਿਛਲਾ ਐਤਵਾਰ ਬੰਦ ਕੀਤਾ ਸੀਗਾ। ਪਿਛਲਾ ਐਤਵਾਰ ਇਹਨਾਂ ਨੇ ਇੱਕ ਦਿਨ ਲੈ ਲਿਆ, ਸਾਡੇ ਕੋਲ ਟਾਈਮ ਵੀ ਸਾਨੂੰ ਲਾ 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 ਲੈਣ ਦਿਓ, ਠੀਕ ਹੈ। ਸੰਡੇ ਮਾਰਕੀਟ ਅਸੀਂ ਇਹਨਾਂ ਨੂੰ ਬੰਦ ਕਰਤੀ, ਇੱਥੇ ਨਹੀਂ ਲੱਗਣ ਦੇਣੀ। ਮਨਸੂਰਵਾਲ ਸਾਡੀ ਮਾਰਕੀਟ, ਉੱਥੇ ਜਾ ਕੇ ਲਾ ਲਓ, ਕੋਈ ਪੈਸਾ ਨਹੀਂ, ਫ੍ਰੀ ਲੱਗੂਗੀ। ਜੇ ਹੁਣ ਇਹਨਾਂ ਨੇ ਲਾਈ ਆ ਕਹਿ ਕੇ ਤੇ 3 ਫੁੱਟ ਤੋਂ ਵੱਧ ਜਗ੍ਹਾ ਨਹੀਂ ਕਿਸੇ ਨੂੰ ਦਿੱਤੀ ਜਾਊਗੀ। ਪੀਲੀ ਪੱਟੀ ਸਾਡੀ ਅਗਲੇ ਹਫਤੇ ਲੱਗ ਜਾਣੀ, ਇਸੇ ਹਫਤੇ ਹੀ। ਪੀਲੀ ਪੱਟੀ ਤੋਂ ਜਿਹੜਾ ਗਾਂਹ ਹੋਇਆ ਉਹ ਸਮਾਨ ਚੱਕਿਆ ਜਾਊਗਾ ਵਾਪਸ।
ਅੱਛਾ, ਇੱਕ ਮਸਲਾ ਬੜਾ ਉੱਠ ਰਿਹਾ ਵਾ ਕਿ ਜਿਹੜੇ ਇੱਥੇ ਦੇ ਲੋਕਲ ਜਿਹੜੇ ਬੰਦੇ ਆ ਉਹ ਕੰਮ ਨਹੀਂ ਕਰ ਪਾ ਰਹੇ, ਬਾਹਰੋਂ ਆ ਕੇ ਜਿਹੜੀਆਂ ਫੜੀਆਂ ਲੱਗਦੀਆਂ।
ਸਾਨੂੰ ਪਤਾ ਹੀ ਨਹੀਂ ਲੋਕਲ ਕਿਹੜਾ ਤੇ ਬਾਹਰਲਾ ਕਿਹੜਾ ਆ। ਜਿਹੜੇ ਮੁੰਡੇ ਨਾਲ ਗਏ ਸਾਡੇ ਅੱਜ, ਇਹਨਾਂ ਨੇ ਕਿਹਾ ਤੇ ਸਾਰਾ ਸਮਾਨ ਚੁਕਾ ਗਏ ਨੇ, ਬਾਹਰਲੇ ਬਾਹਰਲੇ ਨਾਲ ਗਏ, ਸਾਰੀ ਮਾਰਕੀਟ ਨਾਲ ਗਈ ਸਾਡੇ।
ਅਸੀਂ ਖੁਦ ਨਾਲ ਗਏ। ਠੀਕ ਹੈ, ਇੱਥੇ
ਗੱਲਬਾਤ ਇਹੀ ਹੋਈ ਹੈ ਵੀ 3 ਫੁੱਟ ਤੋਂ ਵੱਧ ਕਿਸੇ ਦੇ ਨਹੀਂ ਮੰਜਾ ਲਾਉਣ ਦਿੱਤਾ ਜਾਊਗਾ। 3 ਫੁੱਟ ਲਾ ਲੈਣ, 3 ਫੁੱਟ ਤੋਂ ਵੱਧ ਲੱਗੂ ਤਾਂ ਸਮਾਨ ਚੱਕਿਆ ਜਾਊਗਾ ਜਿੱਦਾਂ ਚੱਕਿਆ ਗਿਆ।
ਠੀਕ ਹੈ, ਤੇ ਇਹ ਰੋਜ਼ ਦੀ ਤਰ੍ਹਾਂ ਕਿ ਸਿਰਫ ਇਹ ਸ਼ਨੀਵਾਰ ਜਾਂ ਐਤਵਾਰ?
ਨਹੀਂ, ਰੋਜ਼ ਦੀ ਤਰ੍ਹਾਂ ਹੀ ਪੱਟੀ ਲੱਗ ਜਾਣੀ ਅਗਲੇ ਹਫਤੇ, ਪੀਲੀ ਪੱਟੀ ਲੱਗ ਜਾਣੀ, ਸਾਰਿਆਂ ਵਾਸਤੇ ਇੱਕੋ ਹੀ ਕਾਨੂੰਨ ਆ।
ਜਿਹੜਾ ਪੀਲੀ ਪੱਟੀ ਤੋਂ ਬਾਹਰ ਹੈ, ਉਹ ਸਮਾਨ ਕਾਰਪੋਰੇਸ਼ਨ ਦਾ।
ਤੇ ਕੋਈ ਮੈਸੇਜ ਵੀ ਦੇਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਮਨੈਦੀ ਕਰਾਤੀ ਆ, ਵੀਰਵਾਰ ਦੀ ਮਨੈਦੀ ਚੱਲਦੀ ਪਈ ਸਾਡੀ।
ਜਿਹੜੇ ਮਾਲ ਰੋਡ ਤੇ ਨਜਾਇਜ਼ ਕਬਜ਼ੇ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਵੇਖ ਲਈ ਨੂੰ ਬਿਲਡਿੰਗ ਬਣਾ ਕੇ।